ਤੇ ਹੈਂ?
ਕਿੱਥੇ ਜਾਣ ਦੀ ਤਿਆਰੀ ਹੋ ਰਹੀ ਹੈ? ਕਿੱਥੇ ਜਾਣਾ ਤੁਹਾਨੂੰ?
ਕਿਤੇ ਵੀ ਨਹੀਂ।
ਕਿੱਥੇ ਤਾਂ ਜਾਣਾ ਹੀ ਹੋਣਾ, ਜਾਣਾ ਹੀ ਹੋਣਾ।
ਥੋੜਾ ਜਿਹਾ ਮਾਰਕੀਟ ਜਾਣਾ ਸੀ।
ਕਿਉਂ?
ਉੱਦਾਂ ਤਾਂ ਤੁਸੀਂ ਸਾਰਾ ਦਿਨ ਮਤਲਬ ਚੌਵੀ ਘੰਟੇ ਘਰੇ ਨਾਈਟ ਸੂਟ ਦੇ ਵਿੱਚ ਤੁਰੀਆਂ ਫਿਰਦੀਆਂ ਰਹਿੰਦੀਆਂ ਜੇ, ਤੇ ਹੁਣ ਕਹਿੰਦੀ ਕਿਤੇ ਵੀ ਨਹੀਂ ਜਾਣਾ, ਕਿਤੇ ਵੀ ਨਹੀਂ ਜਾਣਾ। ਮਤਲਬ ਤਿਆਰ ਹੋਈ ਆ ਤੇ ਜਾਣਾ ਕਿਤੇ ਵੀ ਨਹੀਂ ਆ। ਉਹੀ ਨਾ ਐਕਟਿੰਗ ਕਰਦੀ ਆ, ਲੋਕਾਂ ਨੂੰ ਮੂਰਖ ਬਣਾਉਂਦੀ ਆ। ਉਹੋ ਜਿਹੇ ਉਹ ਆ ਜਿਹੜੇ ਇਹਨਾਂ ਨੂੰ ਦੇਖਦੇ ਆ।
ਲੈ ਕੇ ਆਣੀਆਂ, ਕੱਲ ਸਾਨੂੰ ਮਿਲੀਆਂ ਨਹੀਂ, ਮੇਰੀਆਂ ਤੇ ਪਿੰਕੀ ਦੀਆਂ। ਤੁਹਾਡੇ
ਇਹ ਤੇ ਪਿੰਕੀ, ਇਹਨਾਂ ਨੂੰ ਚੱਪਲ ਪਤਾ ਨਹੀਂ ਕਿਹੜੀ ਕੰਪਨੀ ਦੀ ਚਾਹੀਦੀ ਆ। ਇਹ ਮਤਲਬ ਜਿੰਨੇ ਵੀ ਇਹਨਾਂ ਦੇ ਵਲੌਗ ਆ ਨਾ, ਸਾਰੇ ਚੱਪਲ ਤੇ ਹੀ ਹੁੰਦੇ ਆ, ਤੇ ਇਹਨਾਂ ਨੂੰ ਚੱਪਲ ਹੀ ਨਹੀਂ ਪਸੰਦ ਆਉਂਦੀ। ਪਤਾ ਨਹੀਂ ਇਹਨਾਂ ਨੂੰ ਕੀ ਚੰਗਾ ਲੱਗਦਾ ਹੈ। ਬਸ ਵਲੌਗ ਬਣਾਉਣਾ ਹੁੰਦਾ ਹੈ ਤੇ ਜਾਂ ਲੋਕਾਂ ਨੂੰ ਮੂਰਖ ਬਣਾਉਣਾ ਹੁੰਦਾ ਹੈ, ਹੋਰ ਇਹਨਾਂ ਨੂੰ ਕੀ ਆਉਂਦਾ? ਚੱਪਲ ਹੀ ਨਹੀਂ ਪਸੰਦ ਆਉਂਦੀ, ਹਰੇਕ ਵਲੌਗ ਦੇ ਵਿੱਚ ਚੱਪਲ, ਚੱਪਲ, ਚੱਪਲ।
ਤੁਹਾਡੇ ਲਈ ਵੀ ਲੈ ਕੇ ਆਉਂਗੀ।
ਨਹੀਂ, ਲੋੜ ਨਹੀਂ।
ਨਹੀਂ, ਚਾਰ ਸਾਲ ਹੋ ਗਏ ਤੁਹਾਨੂੰ ਉਹੀ ਚੱਪਲਾਂ ਪਾਉਂਦੇ ਨੂੰ, ਮੈਨੂੰ ਖਿਝ ਆਉਂਦੀ ਤੁਹਾਡੀਆਂ ਚੱਪਲਾਂ ਨੂੰ ਦੇਖ ਕੇ।
ਚੱਲ ਰਹੀ ਹੈ ਨਾ ਵੀ ਚੱਪਲ, ਠੀਕ ਹੈ ਬਸ।
ਘਸ ਗਈਆਂ।
ਕੋਈ ਨਾ ਘਸਣ ਦੇ, ਕੋਈ ਨਾ, ਮੈਨੂੰ ਲੋੜ ਨਹੀਂ।
ਮੈਂ ਤਾਂ ਲਿਆਉਂਗੀ।
ਜਿਹੜੀ ਚੀਜ਼ ਦੀ ਲੋੜ ਹੈ ਨਾ, ਉਹ ਚੀਜ਼ ਲਓ, ਫਾਲਤੂ ਚੀਜ਼ ਲੈਣ ਦੀ ਪਾ ਲਿਆ ਕੇ ਰੱਖੀ ਰੱਖ, ਮੈਂ ਕਿਹੜਾ ਪਾਣੀਆਂ ਨੇ ਉਹ।
ਮੈਂ ਤਾਂ ਲਿਆਉਂਗੀ ਤੁਹਾਡੇ ਲਈ।
ਕਹਿੰਦੀ ਆ ਕਿ ਮੈਂ ਚੱਪਲਾਂ ਲੈ ਕੇ ਆਉਣੀਆਂ ਏ ਆਪਣੀਆਂ ਤੇ ਪਿੰਕੀ ਦੀਆਂ ਵੀ, ਤੇ ਤੁਹਾਡੇ ਵਾਸਤੇ ਵੀ ਲੈ ਕੇ ਆਉਂਗੀ। ਚਾਰ ਸਾਲ ਹੋ ਗਏ ਤੁਸੀਂ ਤੁਹਾਡੀਆਂ ਉਹ ਚੱਪਲਾਂ ਜਿਹੜੀਆਂ ਵਾ ਨਾ ਘਸ ਗਈਆਂ ਵਾ, ਪਰ ਟੁੱਟੀਆਂ ਨਹੀਂ ਗੀਆਂ, ਤੇ ਹੁਣ ਨਵੀਆਂ ਲਿਆ ਕੇ ਦੇਣੀਆਂ। ਪਹਿਲੀ ਗੱਲ ਤਾਂ ਮੈਨੂੰ ਇਹ ਨਹੀਂ ਗੱਲ ਸਮਝ ਆਉਂਦੀ ਕਿ ਚਾਰ ਸਾਲ ਹੋ ਗਏ ਆ, ਚੱਪਲ ਹੀ ਨਹੀਂ ਟੁੱਟੀ, ਇਹ ਕਿਹੜੀ ਕੰਪਨੀ ਦੀ ਚੱਪਲ ਆ? ਕਿਉਂਕਿ ਸਾਡੀਆਂ ਤੇ ਆਪ ਮਹੀਨਾ ਦੋ ਮਹੀਨੇ ਚੱਪਲਾਂ ਕੱਢਦੀਆਂ ਏ। ਤੇ ਇਹ ਮੇਰਾ ਰਿਪਲਾਈ ਜ਼ਰੂਰ ਕਰੀਂ ਕਿ ਕਿਹੜੀ ਕੰਪਨੀ ਦੀ ਚੱਪਲ ਤੂੰ ਵਰਤਦੀ ਆ, ਤੇ ਅਸੀਂ ਵੀ ਉਹੀ ਚੱਪਲ ਵਰਤੀਏ ਕਿ ਜਿਹੜੀਆਂ ਚਾਰ ਪੰਜ ਸਾਲ ਚੱਪਲ ਟੁੱਟੇ ਨਾ। ਦੱਸੀ ਜ਼ਰੂਰ।
ਹੈਲੋ, ਤੂੰ ਬੰਦ ਕਰ ਯਾਰ ਇਹਨੂੰ। ਹੈਲੋ ਰਾਹੁਲ।
ਮੈਨੂੰ ਕੋਈ ਕਵੇ ਕਿ ਮੈਂ ਤੇਰੇ ਲਈ ਚੀਜ਼ ਲੈ ਕੇ ਆਣੀ ਹੈ, ਚੱਪਲਾਂ ਲੈ ਕੇ ਆਣੀਆਂ ਵਾ, ਹੈ ਮੈਂ ਭੱਜ ਕੇ ਕਵਾਂ ਹਾਂ ਹਾਂ ਲਿਆ ਦੇ, ਇਹ ਮੈਂ ਦੁਬਾਰਾ ਹੀ ਲੈਂਦੇ ਰਹੀ ਵੇ ਹੂੰ।
ਦੇਖਿਓ ਭਲਾ ਵਾਈਫਾਈ ਚੱਲ ਰਿਹਾ ਆਪਣੇ ਘਰ?
मैं गाली नहीं दे सकता।
नहीं, गाली नहीं देना।
फैमिली फैमिली देखती है, वरना मैं ऐसे ऐसे गाली दूं, ऐसे ऐसे गाली दूं ना, जिंदगी भर याद रखेंगे।
ਨਹੀਂ, ਉਦਾਂ ਤਾਂ ਤੂੰ ਕਹਿੰਦੀ ਆ ਕਿ ਮੇਰੇ ਜਿਹੜੇ ਵਲੌਗ ਆ ਉਹ ਬੱਚੇ ਵੀ ਦੇਖਦੇ ਆ, ਤੇ ਤੁਹਾਡੇ ਬੱਚੇ ਤੁਹਾਡੇ ਤੋਂ ਆਹ ਸਿੱਖਿਆ ਲੈਂਦੇ ਆ? ਆ ਸਾਰਾ ਦਿਨ ਬਸ ਏਦਾਂ ਹੀ ਲੰਮੇ ਪਿਆ ਰਹਿੰਦਾ ਹੈ ਤੇ ਤੇਨਾ ਇੰਨਾ ਵੀ ਮਾੜਾ ਮੋਟਾ ਦਿਮਾਗ ਨਹੀਂ ਕਰਦਾ। ਬਸ ਵਲੌਗਾਂ ਦਾ ਤੁਹਾਨੂੰ ਇੰਨਾ ਹੀ ਚਸਕਾ ਪੈ ਗਿਆ ਕਿ ਕੈਮਰਾ ਔਨ ਕਰ ਲਿਆ। ਪਹਿਲਾਂ ਆਪਣਾ ਆਲਾ ਦੁਆਲਾ ਚੈੱਕ ਕਰ ਲਿਆ ਕਰੋ ਕਿ ਕਿਹੜੀਆਂ ਚੀਜ਼ਾਂ ਤੋਂ ਚੁੱਕਣ ਵਾਲੀਆਂ ਤੇ ਕਿਹੜੀਆਂ ਚੀਜ਼ਾਂ ਨਹੀਂ ਦਿਖਾਉਣ ਵਾਲੀਆਂ, ਉਹ ਵੇਖ ਲਿਆ ਕਰੋ, ਠੀਕ ਆ ਨਾ? ਹੁਣ ਸਾਨੂੰ ਕਹਿੰਦਿਆਂ ਨੂੰ ਸ਼ਰਮ ਆਉਂਦੀ ਆ, ਪਰ ਤੁਹਾਨੂੰ ਦਿਖਾਉਂਦਿਆਂ ਨੂੰ ਸ਼ਰਮ ਨਹੀਂ ਆਉਂਦੀ। ਮਾੜਾ ਮੋਟਾ ਜਦੋਂ ਵਲੌਗ ਐਡਿਟ ਕਰਦੇ ਹੁੰਦੇ ਹੋ ਨਾ, ਦੇਖ ਲਿਆ ਕਰੋ ਕਿ ਕੀ ਗਲਤੀ ਆ।
बात तो सही है।
ਰੈਡੀ ਕਰ ਰਹੇ ਹਾਂ ਦੁਪਹਿਰ ਦਾ, ਇਹੀ ਸਬਜ਼ੀ ਸ਼ਾਮ ਨੂੰ ਚੱਲ ਜੂਗੀ ਕਿਉਂਕਿ ਅਸੀਂ ਮਾਰਕੀਟ ਜਾਣਾ ਤਾਂ ਘਰ ਦਾ ਸਾਰਾ ਕੰਮ ਨਿਬੇੜ ਕੇ ਜਾਵਾਂਗੇ। ਇੱਧਰ ਅਸੀਂ ਬਣਾਇਆ ਆਲੂ ਬੜੀਆਂ ਦੀ ਸਬਜ਼ੀ ਔਰ ਤੜਕੇ ਵਾਲੇ ਚਾਵਲ ਔਰ
ਜੀ ਇਹਨੇ ਹੁਣ ਸਾਰਿਆਂ ਦਾ ਰੋਟੀ ਪਾਣੀ ਬਣਾ ਦਿੱਤਾ ਵਾ। ਉਹ ਪਿੰਕੀ ਨੂੰ ਲੈ ਕੇ ਆਈ ਆ ਘਰੇ, ਤੇ ਆਪਣੇ ਵਰਗਿਆਂ ਨੂੰ ਮੂਰਖ ਬਣਾਉਂਦੇ ਆ, ਬੇਵਕੂਫ ਬਣਾਉਂਦੇ ਆ ਕਿ ਇਹਨਾਂ ਨੂੰ ਕਿਹੜਾ ਕੁਝ ਪਤਾ ਲੱਗਦਾ। ਪਤਾ ਸਾਰਿਆਂ ਨੂੰ ਹੁੰਦਾ ਹੈ, ਠੀਕ ਆ ਨਾ? ਹੁਣ ਤਿਆਰ ਤਿਉਰ ਹੋ ਕੇ ਤੇ ਜੀਨ ਇੰਨੀ ਗਰਮੀ ਦੇ ਵਿੱਚ ਪਾਈ ਫਿਰਦੀ ਹੈ ਕਿ ਵੇਖ ਕੇ ਅਜੀਬ ਜਿਹਾ ਲੱਗਣ ਡਿਆ। ਇੰਨੀ ਗਰਮੀ ਦੇ ਵਿੱਚ ਇੰਨੀ ਜੀਨ ਮੋਟੀ ਕੌਣ ਪਾਉਂਦਾ ਹੁੰਦਾ ਹੈ? ਬੇਵਕੂਫੇ, ਉਤੋਂ ਵਾਲ ਖਿਲਾਰ ਕੇ ਤੇ ਤੁਰੀ ਰਹਿੰਦੀ ਸਾਰਾ ਦਿਨ ਰਸੋਈਆਂ ਦੇ ਵਿੱਚ, ਅਕਲ ਉਕਲ ਹੈ ਨਹੀਂ ਤੈਨੂੰ। ਦੂਸਰੀ ਗੱਲ, ਆ ਜਿਹੜੀ ਤੇਰੀ ਕੜਾਹੀ ਹੈ ਨਾ, ਕੜਾਹੀ ਨੂੰ ਚੰਗੀ ਤਰ੍ਹਾਂ ਰੇਤਾ ਲੈ ਕੇ ਨਾ ਇਹਦੇ ਨਾਲ ਸਾਫ਼ ਕਰ, ਸ਼ਾਈਨ ਤੇ ਚਿੱਟੀ ਨਿਕਲ ਜੇ।
ਵਾਹ, ਕਿੰਨਾ ਸੋਹਣਾ ਗਾਣਾ ਹੈ। ਝੂਠ ਬੋਲ ਰਿਹਾ ਹੈ। ਨਾ, ਮੈਨੂੰ ਮੈਨੂੰ ਪਤਾ ਨਹੀਂ, ਮੈਨੂੰ ਪਤਾ ਹੋ ਜਾਏਗਾ ਯਾਰ। ਗਾਇਜ਼, ਮੈਨੂੰ ਦੇਤਾ ਸੱਚੀ ਵਾਲਾ ਸਰਪ੍ਰਾਈਜ਼। ਰੀਅਲ ਵਾਲਾ ਦੇਖੋ, ਕਿਹੜਾ ਹੁੰਦਾ ਹੈ। ਉਹ ਦੇਖੋ, ਮਤਲਬ ਝੂਠੇ ਵਾਲਾ ਥੋੜਾ ਪਤਾ ਬੰਦੇ ਨੂੰ ਆਈਡੀਆ ਹੁੰਦਾ ਨਾ। ਆ ਮੈਂ ਆਪਣਾ ਅੱਛਾ ਗਾਇਜ਼।
ਝੂਠ ਬੋਲਦੀ ਆ, ਪਤਾ ਇਹਨਾਂ ਨੂੰ ਸਾਰਾ ਸੀ। ਅਗਰ ਪਤਾ ਸੀ ਤਾਂ ਹੀ ਤਾਂ ਦਰਵਾਜ਼ੇ ਤੇ ਜਾ ਕੇ ਕੈਮਰਾ ਔਨ ਕਰ ਲਿਆ। ਅਗਰ ਜੇ ਤੁਹਾਨੂੰ ਪਤਾ ਹੀ ਨਾ ਹੁੰਦਾ ਤੇ ਤੁਹਾਨੂੰ ਕੀ ਪਤਾ ਕੌਣ ਆਇਆ ਤੇ ਕੌਣ ਨਹੀਂ ਆਇਆ। ਇਹ ਲੋਕਾਂ ਨੂੰ ਦਰਅਸਲ ਪਾਗਲ ਬਣਾਉਂਦੇ ਆ ਤੇ ਆਪਣੇ ਵਰਗੇ ਪਾਗਲ ਬਣਦੇ ਵੀ ਜਿਹੜੇ ਇਹਨਾਂ ਨੂੰ ਦੇਖਦੇ ਆ, ਖਾਸ ਤੌਰ ਤੇ ਜਿਹੜੇ ਇਹਨਾਂ ਨੂੰ ਦੇਖਦੇ ਆ, ਠੀਕ ਆ ਨਾ? ਐਕਟਿੰਗ ਕਰਦੀ ਆ, ਸਾਰਾ ਆਪ ਸਾਰਾ ਸਾਹਮਣੇ ਆ, ਸਾਰਾ ਕੁਝ ਪਤਾ ਲੱਗਣ ਦੇ ਤੇ ਅੱਗੇ ਜਾ ਕੇ ਵੀ ਦੇਖ ਲਿਓ ਕਿ ਇਹ ਇੱਕ ਨੰਬਰ ਦੀ ਝੂਠੀ ਆ। ਪਤਾ ਨਹੀਂ ਕਿਉਂ ਇਹਨਾਂ ਨੂੰ ਲੋਕ ਦੇਖਦੇ ਆ। ਲਾਹਨਤਾਂ ਪਾਇਆ ਕਰੋ ਇਹਨਾਂ ਨੂੰ, ਇੱਕ ਨੰਬਰ ਦੀ ਉਹ ਓਵਰ ਐਕਟਿੰਗ ਦੀ ਦੁਕਾਨ ਆ ਇਹ।
ਮੈਨੂੰ ਬਿਲਕੁਲ ਆਈਡੀਆ ਨਹੀਂ ਸੀ, ਸੱਚੀ, ਬਿਲਕੁਲ ਵੀ।
ਜਦੋਂ ਪਾਰਟੀ ਪੋਪਰ ਫੁੱਟੇ, ਮੈਂ ਵੀ ਡਰ ਗਿਆ ਸੀ। ਮੈਂ ਵੀ ਡਰ ਗਿਆ ਸੀਗਾ ਜਦੋਂ ਪਾਰਟੀ ਪੋਪਰ ਫੋੜੇ ਉਹਨਾਂ ਨੇ।
ਹੈ, ਤੂੰ ਕੀ ਸਮਝਿਆ?
ਬੰਦੂਕ ਮਾਰੀ ਇਸ।
ਤੇ ਸਰਪ੍ਰਾਈਜ਼ ਦੇ ਚੱਕਰ ਦੇ ਵਿੱਚ ਤੁਸੀਂ ਤਾਂ ਜਵਾਕ ਵੀ ਡਰਾਇਆ ਪਿਆ, ਉਹ ਵੀ ਵਿਚਾਰਾ ਡਰਿਆ ਡਰਿਆ ਗੱਲ ਕਰਨ ਦਿਆ ਏ ਕਿ ਕੀ ਹੁਣ ਬੰਦਾ ਕਵੇ। ਉਹ ਕਹਿੰਦਾ ਮੈਂ ਕਿਹਾ ਪਤਾ ਨਹੀਂ ਕੀ ਗੋਲੀ ਗੋਲੀ ਚੱਲ ਗਈ ਆ। ਪਤਾ ਇਹਨਾਂ ਨੂੰ ਸਾਰਾ ਹੁੰਦਾ ਏ, ਉਦਾਂ ਹੀ ਤੁਹਾਨੂੰ ਪਤਾ ਹੈ ਨਾ ਕਿ ਲੋਕਾਂ ਨੂੰ ਬੇਵਕੂਫ ਬਣਾਉਂਦੇ ਆ।
ਮੈਂ ਸੱਚੀ ਦੇਖ ਰੱਖਿਆ ਸੀ ਨਾ ਮੰਮੀ, ਤੁਹਾਡਾ ਪਲਾਨ ਸੀਗਾ ਨਾ?
ਕੀ ਨਹੀਂ, ਸਹੁੰ ਲੱਗੇ ਯਾਰ, ਮੈਨੂੰ ਕੋਈ ਆਈਡੀਆ ਨਹੀਂ ਸੀ ਅੰਮ੍ਰਿਤ।
ਖਾਓ ਮੇਰੇ ਸੌ ਖਾਓ।
ਤੇਰੀ ਸਹੁੰ ਲੱਗੇ, ਤੇਰੀ ਸਿਰ ਦੀ ਸਹੁੰ ਲੱਗੇ, ਮੈਨੂੰ ਕੋਈ ਆਈਡੀਆ ਨਹੀਂ ਸੀ। ਬਸ ਹੁਣ ਯਕੀਨ ਆ ਗਿਆ ਫੇਰ।
ਪਾਪਾ ਦੀ ਸੌ।
ਪਾਪਾ ਦੀ ਸਹੁੰ ਲੱਗੇ, ਮੈਨੂੰ ਨਹੀਂ ਆਈਡੀਆ ਸੀ।
ਦਿਲਜੀਤ ਦੀ ਸੌ।
ਦਿਲਜੀਤ ਦੀ ਸਹੁੰ ਲੱਗੇ।
ਜਦੋਂ ਮੈਂ ਆਇਆ ਸੀ ਉਦੋਂ ਮੈਨੂੰ ਫੋਨ ਫੜਿਆ ਸੀ, ਉਦੋਂ ਮੈਨੂੰ ਫੋਨ ਆਇਆ ਸੀ।
ਹਲੇ ਤੂੰ ਬੋਤਲ ਚ
ਆਂਟੀ ਦਾ ਫੋਨ ਆਇਆ ਸੀ ਮੈਨੂੰ।
ਆਇਆ ਸੀ? ਆ ਰਹੀ ਆ, ਇੱਕ ਮਿੰਟ ਫੜ।
ਨਹੀਂ ਨਹੀਂ, ਆਂਟੀ ਦਾ।
ਇਹੋ ਜਿਹੀ ਬੇਸ਼ਰਮ ਜਨਾਨੀ ਆਪਾਂ ਤਾਂ ਨਹੀਂ ਅੱਜ ਤੱਕ ਦੇਖੀ ਕਿ ਜਿਹੜੀ ਮਤਲਬ ਆਪਣੇ ਬੱਚਿਆਂ ਦੀ, ਆਪਣੇ ਘਰ ਵਾਲੇ ਦੀ ਝੂਠੀ ਸਹੁੰ ਖਾ ਗਈ ਆ। ਬੇਅਕਲੇ, ਤੈਨੂੰ ਪੈਸਾ ਇੰਨਾ ਜ਼ਿਆਦਾ ਜ਼ਰੂਰੀ ਹੋ ਗਿਆ ਕਿ ਤੂੰ ਝੂਠੀਆਂ ਸਹੁੰਆਂ ਖਾਣ ਲੱਗ ਪਈ ਆਪਣੇ ਘਰ ਵਾਲੇ ਦੀਆਂ, ਆਪਣੇ ਬੱਚੇ ਦੀਆਂ, ਬੇਸ਼ਰਮੇ। ਉਹ ਮਤਲਬ ਜਿਹੜਾ ਮੁੰਡਾ ਇਹਦਾ, ਉਹਨੇ ਇਹਦੀ ਪੋਲ ਖੋਲ ਦਿੱਤੀ, ਕਹਿੰਦਾ ਆਂਟੀ ਦਾ ਤੇ ਫੋਨ ਆਇਆ ਸੀ ਤੇ ਉਹਦੇ ਵੱਲ ਵੇਖੋ ਕਿਵੇਂ ਗੁੱਸੇ ਦੇ ਵਿੱਚ ਦੇਖਣ ਡਈ ਆ। ਹੁਣ ਇਹ ਪੱਕਾ ਉਹਨੂੰ ਕੁੱਟੂਗੀ ਉਹ ਵਿਚਾਰੇ ਨੂੰ। ਜੇ ਵਿੱਚ ਉਹ ਬੱਚੇ ਕਹਿੰਦੇ ਹੁੰਦੇ ਨਾ ਮਨ ਦੇ ਸੱਚੇ ਹੁੰਦੇ ਆ, ਉਹ ਬੱਚੇ ਵਿਚਾਰੇ ਨੇ ਇਹਦਾ ਅੱਗੇ ਵੀ ਭੇਤ ਖੋਲਿਆ ਸੀ ਕਿ ਕਹਿੰਦੀ ਮੈਂ ਮੇਕਅਪ ਨਹੀਂ ਕਰਦੀ, ਮੈਂ ਫਲਾਨਾ ਢਿਮਕਾਨਾ। ਵੱਡੇ ਮੁੰਡੇ ਨੂੰ ਕਿਹਾ ਸੀ ਕਿ ਆਹ ਮੇਰੀ ਮੰਮਾ ਨੇ ਤੇ ਮੇਕਅਪ ਪੂਰਾ ਕੀਤਾ ਹੋਇਆ ਹੈ, ਤੇ ਅੱਜ ਉਹਦੇ ਮੁੰਡੇ ਛੋਟੇ ਨੇ ਬੋਲ ਦਿੱਤਾ ਹੈ ਕਿ ਆਂਟੀ ਦਾ ਤੇ ਫੋਨ ਆਇਆ ਹੈ। ਐਦਾਂ ਹੀ ਮਤਲਬ ਕਹਿੰਦੇ ਆ ਕਿ ਜਿਹੜੇ ਵਲੌਗਰ ਹੁੰਦੇ ਆ, ਇੱਕ ਨੰਬਰ ਦੇ ਝੂਠੇ ਹੁੰਦੇ ਆ। ਜਿਹੜੀ ਗੱਲ ਸੱਚੀ ਆ ਕਿਹੋ ਨਾ ਕਿ ਹਾਂ ਸਾਨੂੰ ਫੋਨ ਆਇਆ ਸੀ, ਤਾਂ ਤੂੰ ਹੀ ਲੋਕਾਂ ਨੂੰ ਬੇਵਕੂਫ ਬਣਾਈ ਜਾਂਦੇ ਜੇ। ਇੱਥੋਂ ਹੀ ਤੁਹਾਡੀਆਂ ਗਲਤੀਆਂ ਫੜੀਆਂ ਜਾਂਦੀਆਂ ਏ।
ਨਹੀਂ, ਤੂੰ ਇੱਧਰ ਆ ਵਿਚਕਾਰ, ਇੱਧਰ ਆ ਬੇਟੇ ਵਿੱਚ, ਇੱਧਰ ਆ ਪਿੱਛੇ। ਬਸ ਬਸ ਬਸ।
ਦਿਲਜੀਤ, ਇੱਧਰ ਆ, ਉੱਠ, ਇੱਧਰ ਸੁਣ, ਅਮਰੀਕਾ ਨਾ ਟਿਊਸ਼ਨ ਉਧਰ ਆ, ਹੋਰ ਇੱਧਰ ਬੇਟੇ, ਇੱਧਰ ਟਿਊਸ਼ਨ ਨਹੀਂ, ਗੇਮ ਗੇਮ ਤੇ। ਹਾਂ, ਸੇਮ ਦੋਨੋਂ ਇੱਕ ਬਰਾਬਰ ਰੱਖ ਲਓ ਕੋਈ।
ਅਰੇ ਨਹੀਂ, ਐਵੇਂ।
ਵਲੋਗਾਂ ਦੇ ਚੱਕਰਾਂ ਦੇ ਵਿੱਚ ਨਾ ਇਹਨੇ ਜਵਾਕ ਵੀ ਵਿਗਾੜ ਦਿੱਤੇ ਆ। ਉਹਨੂੰ ਵਿਚਾਰੇ ਨੂੰ ਐਵੇਂ ਪਰੇਸ਼ਾਨ ਕਰੀ ਜਾਂਦੇ ਆ, ਕਦੇ ਇੱਧਰ ਬਹਿ, ਕਦੇ ਉੱਧਰ ਬਹਿ। ਤੁਸੀਂ ਜਿਹੜਾ ਆਪਣਾ ਕੰਮ ਕਰਨਾ ਤੇ ਕਰੋ ਬਸ। ਉਹ ਜਿਹੜੀ ਤੇਰੀ ਕਿਰਨਾ ਏ, ਉਹਨੇ ਵੀ ਇਹੀ ਕੰਮ ਕੀਤਾ ਆਪਣੇ ਵਲੋਗ ਦੇ ਕੱਢਣ ਦੇ ਕਰਕੇ ਕਿ ਤੈਨੂੰ ਕੇਕ ਲਿਆ ਕੇ ਤੇ ਤੇਰੇ ਮੱਥੇ ਮਾਰਿਆ। ਉਹਨੇ ਆਪਣਾ ਫਾਇਦਾ ਸੋਚਿਆ, ਤੇਰਾ ਨਹੀਂ ਸੋਚਿਆ, ਕਿਉਂਕਿ ਉਹਨੂੰ ਵਿਊ ਨਾਲ ਮਤਲਬ ਆ, ਕਿਉਂਕਿ ਉਹਦਾ ਇੱਕ ਦਿਨ ਦਾ ਵਲੋਗ ਬਣ ਗਿਆ, ਇੱਕ ਤੈਨੂੰ ਕੇਕ ਲਿਆ ਕੇ ਦਿੱਤਾ, ਠੀਕ ਆ ਨਾ?
ਆਪਾਂ ਆਪਣੇ ਸ਼ਹਿਰ ਦਾ ਪਤਾ ਨਹੀਂ, ਉਹ ਤਾਂ ਮਿਲਦਾ ਵੇਖ। ਚਲੋ ਠੀਕ ਹੈ, bye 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 Pinky, bye bye, ਮਿਲਦੇ ਫਿਰ। ਓਕੇ ਵੀਰੇ। ਨਹੀਂ, ਫੇਰ ਵੀ ਯਾਰ ਘਰ ਆਏ ਬੰਦੇ ਦੀ ਉਹ ਹੋਣੀ ਚਾਹੀਦੀ। ਬਾਏ ਬਾਏ ਯਾਰ, ਬਾਏ ਬਾਏ।
ਰਿਸਪੈਕਟ ਤੂੰ ਕਿੰਨੀ ਕੁ ਅਗਲੇ ਦੀ ਕਰਦੀ ਆ, ਉਹ ਤਾਂ ਅਸੀਂ ਦੇਖ ਲਈ ਸੀ, ਠੀਕ ਆ ਨਾ? ਰਿਸਪੈਕਟ ਦੀ ਤੂੰ ਗੱਲ ਹੀ ਨਾ ਕਰ, ਕਿਉਂਕਿ ਤੈਨੂੰ ਬੋਲਣਾ ਹੀ ਨਹੀਂ ਆਉਂਦਾ। ਕੋਈ ਵੀ ਗੱਲ ਕਰਦੀ ਆ ਤੂੰ ਬੋਲ ਹੀ ਦਿੰਦੀ ਆ ਤਾਂ ਸੋਚ ਕੇ ਨਹੀਂ ਗੱਲ ਕਰਦੀ, ਭਾਵੇਂ ਅਗਲੇ ਨੂੰ ਕਿਵੇਂ ਦਾ ਫੀਲ ਹੋਵੇ। ਰਿਸਪੈਕਟ ਦੀ ਤੂੰ ਗੱਲ ਕਰੇ ਨਾ ਕਰ, ਤੇਰੇ ਮੂੰਹੋਂ ਰਿਸਪੈਕਟ ਦੀ ਗੱਲ ਫੱਬਦੀ ਨਹੀਂ ਆ, ਠੀਕ ਆ ਨਾ? ਦੂਸਰੀ ਗੱਲ, ਉਹਨੂੰ ਛੱਡਣ ਆਈ ਆ ਆਟੋ ਤੇ, ਤੇ ਇਹਨੂੰ ਚੰਗਾ ਤੂੰ ਚੁੱਕ ਕੇ ਬਿਠਾ ਦੇ ਤੇ ਸਭ ਤੋਂ ਵਧੀਆ ਵਾ।
ਆ ਪੈਕ ਕਰ ਦਿਓ ਫਿਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ
ਅਸੀਂ ਤਾਂ ਠੀਕ ਆ, ਤੂੰ ਦੱਸ ਕਿਵੇਂ ਆ? ਜਿਹੜੇ ਹਿਸਾਬ ਨਾਲ ਤੂੰ ਲੱਛਣ ਕਰਦੀ, ਤੂੰ ਨਹੀਂ ਠੀਕ ਲੱਗਦੀ।
ਚੁੰਨੀ ਦੇ ਦਿਓ ਬਸ, ਤੁਸੀਂ ਕਿਸੇ ਨੂੰ ਕੁਝ ਪੁੱਛਣ ਦੀ ਲੋੜ ਨਹੀਂ ਹੈਗੀ। ਦੇ ਦਿਓ ਚੁੰਨੀ, ਚੁੰਨੀ ਦੇ ਦਿਓ ਭਾਜੀ। ਕੋਈ ਟਰੰਕ 'ਚ ਪਾ ਲਈ, ਚੂਹੀਆਂ ਖਾ ਲੂੰਗੀਆਂ।
ਲੈ, ਚੂਹੀਆਂ ਖਾ ਲੂੰਗੀਆਂ ਸਦਾਇਣ।
ਚੁੰਨੀ
ਦੇ ਦੇਣਾ ਪਾਪੇ।
ਚੁੰਨੀ ਜੋ ਲੈ ਕੇ ਦੇ ਰਹੀ ਆ ਤੇ ਕੋਈ ਚੱਜ ਦਾ ਸੂਟ ਲੈ ਕੇ ਦੇ, ਤੇ ਅੱਗੋਂ ਕਹਿੰਦੀ ਆ ਕਿ ਕੋਈ ਨਹੀਂ, ਚੁੰਨੀ ਫਿਰ ਧੱਕੇ ਨਾਲ ਹੀ ਮੱਥੇ ਮੜਨ ਦਈ ਆ ਕਿ ਮਤਲਬ ਚੂਹੀਆਂ ਚਾਹੀਆਂ ਆਪੇ ਖਾ ਜਾਣਗੀਆਂ। ਤੇ ਜੇ ਅਗਲੇ ਨੂੰ ਚੀਜ਼ ਦੇਣੀ ਆ ਫਿਰ ਢੰਗ ਦੀ ਦਿਓ। ਲੱਛਣ ਦੇਖੋ ਕੀ ਕਰਦੀ ਆ। ਉਹ ਲੈਣਾ ਇਹਨੇ ਕੱਖ ਨਹੀਂ ਗਾ ਇੱਥੋਂ, ਬਸ ਇੱਥੇ ਟਾਈਮ ਪਾਸ ਕਰਨੀ ਆ, ਕਰਨ ਆਈ ਆ ਤੇ ਵਲੌਗ ਕੱਢਣ ਆਈ ਆ ਆਪਣਾ।
ਤੁਹਾਡੇ ਜ਼ਿਆਦਾ ਪੈਸੇ ਨਹੀਂ ਖਰਚ ਹੋਣੇ, ਦੋ ਸੌ ਢਾਈ ਸੌ ਤੱਕ ਜੇ ਮੈਨੂੰ ਮਿਲ ਗਿਆ ਤਾਂ ਦਵਾ ਦਿਓ, ਨਹੀਂ ਰਹਿਣ।
ਹਾਂ, ਹਜੇ ਕੱਲ ਪਰਸੋਂ ਚਾਰ ਪੰਜ ਸਵਾ ਕੇ ਆਏ ਸੀ।
ਤੇ ਫਿਰ ਉਹ ਸਵਾ ਕੇ ਆਂਦੇ ਆ ਨਾ।
ਹਾਂ,
ਹੁਣ ਦੇਖ, ਹੁਣ ਆਉਣ ਜਾਣ ਕੋਈ ਸੂਟ ਨਹੀਂ ਹੈਗਾ ਉਹਨਾਂ 'ਚ।
ਅੱਛਾ
ਆਹ ਇੱਕ ਆਹ ਉਰੀ ਲੱਗ ਗਿਆ। ਹੁਣ ਜਿਵੇਂ ਆਪਾਂ ਨੇ ਬਿੰਦਰਾ ਖਾਲੇ ਭੂਆ ਦੇ ਕੋਲ ਰੋਟੀ ਖਾਣ ਜਾਣਾ, ਮੈਂ ਕਿਆ ਪਾ ਕੇ ਜਾਊਂਗੀ?
ਅੱਛਾ, ਫਿਰ ਉੱਥੇ ਦੋ ਢਾਈ ਸੌ ਵਾਲਾ ਪਾ ਕੇ ਜਾਣਾ।
ਨਖਰੇ ਵੇਖੋ ਕਿਵੇਂ ਕਰਦੀ ਆ। ਮਤਲਬ ਕਿ ਕੋਈ ਵੀ ਮੌਕਾ ਛੱਡਣਾ ਨਹੀਂ ਹੁੰਦਾ ਕਿ ਇਹਨੇ ਆਪਣੇ ਘਰ ਵਾਲੇ ਦੀ ਬੇਇੱਜ਼ਤੀ ਨਾ ਕਰਨੀ ਹੋਵੇ, ਉਹਦੀ ਇਹਨੇ ਬੇਇੱਜ਼ਤੀ ਕਰਨੀ ਹੁੰਦੀ ਆ। ਜਦੋਂ ਆਪਾਂ ਕੋਈ ਚੀਜ਼ ਲੈਂਦੇ ਆ, ਆਪਾਂ ਘਰੋਂ ਸਲਾਹ ਕਰਕੇ ਜਾਂਦੇ ਆ, ਪਰ ਇਹ ਦੁਕਾਨ ਤੇ ਜਾ ਕੇ ਇਹਦੇ ਸਲਾਹਾਂ ਕਰਦੇ ਆ ਕਿ ਸਾਨੂੰ ਆਹ ਚੀਜ਼ ਚਾਹੀਦੀ ਆ ਕਿ ਨਹੀਂ ਚੀਜ਼ ਚਾਹੀਦੀ। ਮਤਲਬ ਕਿ ਇਹੋ ਜਿਹੇ ਲੱਛਣ ਕਰਦੀ ਆ। ਸੂਟ ਭਾਵੇਂ ਜਿੰਨੇ ਮਰਜ਼ੀ ਤੂੰ ਲੈ ਲੈ, ਸ਼ਕਲ ਤੇਰੀ ਉਹੋ ਦੀ ਉਹ ਰਹਿਣੀ ਆ, ਠੀਕ ਆ ਨਾ? ਸਾਰਾ ਦਿਨ ਸੂਟਾਂ ਜੁੱਤੀਆਂ 'ਚ ਧਿਆਨ ਰਹਿੰਦਾ, ਪਾਉਣਾ ਤੂੰ ਕੁਛ ਵੀ ਨਹੀਂ ਹੁੰਦਾ ਡੰਗਰੇ।
ਇਹ ਦੀਦੀ,
ਲੈ, ਮੈਂ ਘਰੇ ਨੂੰ ਹੱਥ ਲਾਇਆ,
ਇਹ ਦੀਦੀ, ਤੁਸੀਂ ਦੋ ਤਿੰਨੇ ਜਣੀਆਂ ਛੱਡੋ, ਸੋਚਣਾ ਤੁਹਾਨੂੰ ਮੇਰੇ ਵਾਸਤੇ ਚਾਹੀਦਾ ਤਾਂ ਮੈਂ ਛੁੱਟੀਆਂ ਕੱਟਣ ਆਈ ਵੀ ਆ।
ਘਰੇ ਨੂੰ ਹੱਥ ਲਾਇਆ, ਸਾਰਾ ਟੱਬਰ ਥਿਆਇਆ।
ਮੇਰੀ ਗੱਲ ਤਾਂ
ਸਹੀ ਗੱਲ ਆ, ਆਪਣੇ ਵਾਸਤੇ ਨਹੀਂ ਕੁਛ ਲੈਣਾ, ਅਗਲੇ ਵਾਸਤੇ ਤੇ ਕੁਛ ਲੈ ਕੇ ਆ। ਡੰਗਰ, ਆਪਣੀ ਭੈਣ ਵਾਸਤੇ ਤੇ ਲੈ ਕੇ ਆ, ਉਹਨੇ ਤੇ ਤੇਰੀ ਮੂੰਹ ਤੇ ਬੇਇੱਜ਼ਤੀ ਕਰ ਦਿੱਤੀ ਆ।
ਫਿਰ ਤੂੰ ਵੀ ਕਰੇਗਾ ਸਭ ਦੇ ਪਸੰਦ, ਤੇਰੀ ਪਸੰਦ ਜ਼ਿਆਦਾ ਵਧੀਆ ਹੈ।
ਉਹ ਹੁਣ ਜੀਰੀ ਜੀਰੀ ਆਲਣ ਦੋ।
ਜੈਸਮੀਨ ਦੀ ਜਠਾਣੀ ਤੇ ਨਨਾਣ ਨੇ ਕਿਹਾ ਨਾ ਕਿ ਭਾਜੀ ਤੁਹਾਡੀ ਪਸੰਦ ਬਹੁਤ ਸੋਹਣੀ ਹੈ ਕਿ ਆਪਣੀ ਪਸੰਦ ਦਾ ਮੈਨੂੰ ਸੂਟ ਲੈ ਕੇ ਦਿਓ। ਤੇ ਇਹ ਜੈਸਮੀਨ ਦਾ ਮੂੰਹ ਦੇਖਣ ਵਾਲਾ ਸੀ। ਉਹਨੂੰ ਪਤਾ ਸੀ ਕਿ ਹਰ ਵਾਰੀ ਤਾਂ ਮੇਰੀ ਤਾਰੀਫ ਹੁੰਦੀ ਆ ਤੇ ਅੱਜ ਮੇਰੇ ਘਰ ਵਾਲੇ ਦੀ ਤਾਰੀਫ ਹੋ ਗਈ ਆ। ਸੜਿਆ ਮੂੰਹ ਆ, ਸੜਿਆ ਮੂੰਹ।
ਆ ਵੀ ਤਾਂ ਮੈਂ ਪੈਸੇ ਇਕੱਠੇ ਕਰੇ ਮੰਮੀ ਨੂੰ ਦਵਾਤਾ।
ਹਾਂ, ਇੱਧਰ ਨੂੰ ਇੱਧਰ ਨੂੰ।
ਹਾਂਜੀ, ਕਰੋ ਗੱਲ, ਕਿਹੜੀ ਗੱਲ ਕਰਦੇ?
ਕਿਹੜੀ? ਹਾਂ, ਮੈਂ ਕਰੇ ਵੇ ਤੈਂ ਪੈਸੇ
ਹਾਏ,
ਵੀਡੀਓ ਮੈਂ ਸ਼ੂਟ ਕਰੀ ਆ, ਉਹਦੇ ਮੈਨੂੰ ਪੈਸੇ ਦੇ ਦੋ ਪੰਜ ਸੌ ਰੁਪਈਆ।
ਲੈ, ਔਖਾ ਹੀ ਆ ਕੰਮ ਵੈਸੇ ਬਾਈ।
ਹੋਰ ਕਿਆ, ਮੈਂ ਕੈਮਰਾਮੈਨ ਨਹੀਂ ਬਣਿਆ, ਕਿੰਨਾ ਔਖਾ ਮੈਂ।
ਤਾਂ ਹੀ ਕਹਿੰਦੇ ਪਿੰਡ ਵਾਸਿਆਂ ਨਹੀਂ ਮੰਨਦੇ, ਪਹਿਲਾਂ ਤੋਂ ਵੀਡੀਓ ਸ਼ੂਟ ਕੀਤੀ।
ਹੋਰ ਕਿਆ?
ਇਹ ਪਾਪਾ ਵੀ ਕਹੇ ਕਹਿੰਦੇ।
ਜੈਸਮੀਨ ਦੀ ਜਠਾਣੀ ਆ, ਹੁਣ ਇਹ ਵੀ ਵਿਚਾਰੀ ਪੈਸਿਆਂ ਨੂੰ ਰੋਂਦੀ ਰਹਿੰਦੀ, ਜਦੋਂ ਦੇਖ ਲਓ ਮੈਨੂੰ ਪੈਸੇ ਦਿਓ, ਮੈਨੂੰ ਪੈਸੇ ਦਿਓ, ਮੈਂ ਤੁਹਾਡਾ ਵਲੌਗ ਬਣਾਉਣੀ ਆ ਮੈਂ, ਕਿਉਂਕਿ ਤਾਂ ਇਹਨਾਂ ਦਾ ਕੈਮਰਾਮੈਨ ਆ ਨਾ, ਜਿਸ ਹਿਸਾਬ ਨਾਲ ਉਹ ਹੁਣ ਉਹਨੂੰ ਪਤਾ ਲੱਗਦਾ ਜਾਂਦਾ ਨਾ ਇਹਦੀ ਜਠਾਣੀ ਨੂੰ ਕਿ ਮਤਲਬ YouTube ਦੇ ਬਾਰੇ ਸਾਰੀ ਨੌਲੇਜ ਹੁੰਦੀ ਜਾਂਦੀ ਆ, ਤੇ ਉਹਨੇ ਵੀ ਆਪਣਾ ਅੱਡ ਚੈਨਲ ਬਣਾ ਹੀ ਲੈਣਾ ਹੈ, ਥੋੜ੍ਹੇ ਦਿਨਾਂ ਤੱਕ ਬਣਾ ਹੀ ਲਓ, ਕਿਉਂਕਿ ਜਦੋਂ ਦੇਖੋ ਵਿਚਾਰੀ ਸੂਟਾਂ ਨੂੰ ਰੋਂਦੀ ਰਹਿੰਦੀ ਆ ਜਾਂ ਪੈਸਿਆਂ ਨੂੰ ਰੋਂਦੀ ਰਹਿੰਦੀ ਆ।
ਬਾਤ ਸਹੀ ਹੈ।
ਹਾਂਜੀ, ਜੇ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੇ ਤੇ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ, ਨਾਲੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਪੂਰੀ ਵੀਡੀਓ ਦੇਖਣ ਵਾਸਤੇ ਧੰਨਵਾਦ।